ਜੀ ਰੋਕੋ। ਆਹ Tractor ਵੀ ਕਹਿੰਦੇ ਮੇਰੇ ਵੀਰੋ, ਇਹ ਕਹਿੰਦੇ ਬਠਿੰਡਾ ਜ਼ਿਲ੍ਹੇ ਦਾ ਮਲਕਾਣਾ ਪਿੰਡ ਆ ਜਿੱਥੋਂ ਪੁੱਜਿਆ। ਹਾਂ, ਮਲਕਾਣੇ ਦੇ ਲਾਗੇ ਕਰਕੇ ਤਿਉਣਾ ਮਜਾਰੀਆ ਪਿੰਡ ਹੈ, ਉੱਥੋਂ ਪੁੱਜਿਆ ਹੋਇਆ Tractor ਆ। ਇਸ Tractor ਨੇ ਬਾਰਾਂ ਅਪ੍ਰੈਲ ਨੂੰ ਕਹਿੰਦੇ ਫਤਿਹਗੜ੍ਹ ਸਾਹਿਬ ਦੇ ਲਾਗੇ ਕਰਕੇ ਆਨੰਦਪੁਰ ਪਿੰਡ ਦੇ ਵਿੱਚ ਮੋਟਰਸਾਈਕਲ ਜਿੱਤਿਆ ਮੇਰੇ ਵੀਰੋ। ਪਹਿਲਾਂ ਵੀ ਇਹਨੇ ਕਈ ਪਹਿਲੇ ਦੂਜੇ ਪੋਜੀਸ਼ਨ ਦੇ ਨੰਬਰ ਨੇ। ਜੇ ਦਸ ਤਰੀਕ ਦੀ ਗੱਲ ਕਰੀਏ ਤਾਂ ਇਸੇ Tractor ਨੇ ਡੇਰਾਬੱਸੀ ਦੇ ਕਾਰਕਾਲ ਦੇ ਵਿੱਚ ਵੀ ਜਿਹੜਾ ਨੰਬਰ ਪਾਇਆ। ਨੌ ਤਰੀਕ ਦੀ ਗੱਲ ਕਰੀਏ ਦਸਾਰ ਦੇ ਵਿੱਚ ਇਸੇ Tractor ਦਾ ਨੰਬਰ ਬਣਿਆ ਮੇਰੇ ਵੀਰੋ। ਆਪਣੇ ਕੋਲੇ ਟਾਈਮ ਖਿੱਚਵਾ, ਆਪਾਂ ਜੇ ਹਿਸਟਰੀ ਜ਼ਿਆਦਾ ਡੂੰਘਾਈ ਦੇ ਵਿੱਚ ਜਾਵਾਂਗੇ ਤਾਂ ਮੇਰੇ ਵੀਰੋ ਆਪਣੀ ਰਾਤ ਆ ਜਿਹੜੀ ਉਹ ਜ਼ਿਆਦਾ ਲੰਬੀ ਬਣ ਜਾਣੀ ਆ। ਆਓ ਆਪਾਂ ਜੁੜੀਏ ਇਸ Tractor ਦੇ ਨਾਲ। ਇਹ ਕਹਿੰਦੇ ਮੁੰਡਾ ਕਮਲ ਆ, ਇਹ ਜਕਾਰੇ ਦੇ ਨਾਲ ਜਿਹੜੀ ਇਸ Tractor ਦੀ ਰਵਾਨਗੀ ਹੁੰਦੀ ਹੈ ਜੀ ਹਰ ਇੱਕ ਮੇਲੇ ਦੇ ਉੱਤੇ।
ਹਰ ਇੱਕ ਮੇਲੇ ਦੇ ਉੱਤੇ ਜਕਾਰੇ ਦੇ ਨਾਲ ਕਿਤੇ ਰਵਾਨਗੀ ਹੁੰਦੀ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਕਮਲਾ ਕਹਿੰਦੇ ਮੇਰੇ ਵੀਰੋ ਪਿਉਣਾ ਪਿੰਡ ਹੈ। ਇਹ ਕਹਿੰਦੇ ਮੁੰਡਾ ਕਹਿੰਦੇ ਦਮਦਮਾ ਸਾਹਿਬ ਮੋਡੀਫਿਕੇਸ਼ਨ ਇਸ ਵੇਲੇ ਕਹਿੰਦੇ ਬਠਿੰਡੇ ਵਾਲਾ ਮੇਰੇ ਵੀਰੋ ਮੁੰਡਾ ਕਹਿੰਦੇ ਅਰਜਨ ਪੰਜ ਸੌ ਪਚਵੰਜਾ ਦੀ ਗੱਲ ਹੋਣ ਜਾ ਰਹੀ ਹੈ।
ਆ ਲਓ ਜੀ, ਆ ਖਿੱਚੂਗਾ ਅਰਜਨ ਹੁਣ ਤੀਆ Tractor.
ਆਓ ਜੀ।
ਇਹ ਤੀਆ Tractor ਲੱਗਿਆ ਹੁਣ।
ਛੱਜੂ ਮਾਜਰਾ ਪਿੰਡ ਦੀ ਧਰਤੀ ਆ। ਲਓ ਸਾਹਮਣੇ ਮੇਰੇ ਮਿੱਤਰੋ, ਓਏ ਦੌੜ ਗਿਆ।
ਆਓ ਜਾਂਦਾ
ਓਏ ਕੌਣ?
ਓ ਕਮਲਾ
ਓਏ ਕਹਿੰਦੇ ਕਮਲ ਕਹਿੰਦੇ ਨੇ ਮੁੰਡੇ ਨੂੰ, ਪਿਉਣੇ ਪਿੰਡ ਵਾਲਾ ਕਮਲ, ਉਹ ਬਠਿੰਡੇ ਜ਼ਿਲ੍ਹੇ ਦਾ। ਕਹਿੰਦੇ ਇਹ ਮੁੰਡਾ ਸਾਬੋ ਕੀ ਤਲਵੰਡੀ ਦੇ ਏਰੀਏ ਦਾ, ਓਏ ਤਿਉਣੇ ਪਿੰਡ ਵਾਲਾ ਜੱਗਿਆ ਕਮਲ ਖੇਡ ਦੇ ਮੈਦਾਨ ਦੇ ਵਿੱਚ
ਲਾ ਕਮਲ ਆਉਂਦਾ ਮੇਰੇ ਵੀਰੋ ਇਸ ਵੇਲੇ ਕਹਿੰਦੇ ਮੁੰਡਾ ਬਠਿੰਡੇ ਵਾਲਾ। ਆਹ ਵੇਖੋ ਸਾਹਮਣੇ ਪਿਉਣਾ ਪਿੰਡ ਹੈ ਇਸ ਨੌਜਵਾਨ ਦਾ ਮੇਰੇ ਵੀਰੋ। ਆਹ ਕਰਦਾ ਹੋਇਆ ਕਮਾਲ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਲੱਗਿਆ ਹੋਇਆ ਜ਼ੋਰ, ਬੱਲੇ ਬੱਲੇ ਹੋਈ ਪਈ ਆ। ਆਹ ਵੇਖੋ ਮੈਦਾਨ ਦੇ ਵਿੱਚ ਕਿ ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ, ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ।
ਓਏ ਬੋਲੇ ਸੋਹਣੇ ਹਾਲ ਦੇ ਜਕਾਰੇ ਗੂੰਜਦੇ। ਓਏ ਕਹਿੰਦੇ ਅਰਜਨ ਮਹਿੰਦਰਾ ਕੰਪਨੀ ਵਾਲਿਆਂ ਦਾ ਮੇਰੇ ਵੀਰੋ, ਉਹ ਕਹਿੰਦੇ ਝੋਟੇ ਜਿੰਨੀ ਜਾਨ ਵਾਲਾ ਉਹ ਖੇਡ ਦੇ ਮੈਦਾਨ ਦੇ ਵਿੱਚ ਉਹ ਬੱਲੇ ਬੱਲੇ ਕਰਵਾ ਰਿਹਾ ਕਿ ਅਰਜਨ ਪਹਿਲੀ ਜਾਣਾ ਓਏ ਚੋਰ ਦਾ ਜਹਾਜ਼।
ਹਾਂ, ਇਹਨੇ ਘੱਟ ਟਾਈਮ ਲਾਇਆ ਏ।
ਆਹ ਕੱਲਾ ਮੈਚ ਕਰਾਵੇ ਭਾਗਾਂ ਵਾਲਾ ਸਵਰਾਜ।
ਉਂਝ ਪ੍ਰੀਤ ਤੇ ਸਟੈਂਡਰਡ ਵੀ ਜੱਚਦੇ, ਜਿਵੇਂ ਜੱਚਦੀ ਆ ਉਹਦੀ ਪਤੰਗ ਬੱਲਿਆ।
ਆ ਦੂਆ ਕਿਹੜਾ ਚੱਲਿਆ?
ਆਹ ਦੂਜੀ ਪਾਰਟੀ ਖਿੱਚ ਬੈਠਾ ਵੀ ਅੰਦਰਾਂ।
ਚੜ ਗਈ, ਬਸ ਤੈਨੂੰ ਕਿਹੜਾ ਨੁਕਰਾ ਪਸੰਦ ਵੱਲਿਆ। ਆਹ ਬਣਾਤਾ ਜਹਾਜ਼ ਮੇਰੇ ਵੀਰੋ, ਆਹ ਬਣਾਤਾ ਜਹਾਜ਼ ਕਿ ਜੱਟਾਂ ਦੇ ਟਰੈਕਟਰ ਤਾਂ ਜੱਟਾਂ ਲਈ ਜਹਾਜ਼ ਆ।
ਕਲੀ ਕਲੀ ਪਾਓ। ਓਏ ਜੱਟਾਂ ਦੇ ਟਰੈਕਟਰ ਤੇ ਜੱਟਾਂ ਲਈ ਜਹਾਜ਼ ਆ, ਉਹ ਲਾਟ ਨਹੀਂ ਟੁੱਟਦੀ ਕਿ ਧੁੰਦ ਧੂਏ ਨੂੰ ਕੌਣ ਪੁੱਛਦਾ, ਉਹ ਲਾਟ ਮਰਾਉਣੀ ਪੈਂਦੀ ਆ ਜੱਗਿਆ, ਉਹ ਗੱਲ ਗਰਾਊਂਡ 'ਚ ਐਵੇਂ ਨਹੀਂ ਹੁੰਦੀ, ਉਹ ਗੱਲ ਕਰਵਾਉਣੀ ਪੈਂਦੀ ਆ।
ਆਹ ਗੱਲ ਕਰਵਾਉਣੀ ਪੈਂਦੀ ਹੈ, ਕਹਿੰਦੇ ਲਾਤ ਮਰਾਉਣੀ ਪੈਂਦੀ ਹੈ। ਲਓ ਵੇਖੋ ਫਿਰ ਹੋਈ ਪਈ ਆ ਕਮਾਲ, ਖਿੱਚੋ ਖਿੱਚ ਮੁੰਡਿਆ, ਕਮਲ ਸਿਆ ਤਿਉਣੇ ਵਾਲਿਆ, ਖਿੱਚ ਖਿੱਚ।
ਉਹ ਖਿੱਚ ਖਿੱਚ, ਇਹਨੂੰ ਟਰਾਲੀ ਖਿੱਚ ਮੁਕਾਬਲਾ ਕਹਿੰਦੇ ਨੇ। ਕਮਲਾ ਓਏ ਖਿੱਚ ਗੱਭਰੂਆ, ਓਏ ਦੁਨੀਆ ਕਹਿੰਦੇ ਪੱਪਾ ਭਰ ਹੋ ਕੇ ਉਹ ਕਹਿੰਦੇ ਲੈਬ ਤੇ, ਉਹ ਕਹਿੰਦੇ ਇਸ ਖੇਡ ਮੈਦਾਨਾਂ ਦੇ ਵਿੱਚ ਆਹ ਟਰੈਕਟਰ ਨੂੰ ਗੌਰ ਦੇ ਨਾਲ ਧੱਕ ਰਹੀ ਹੈ। ਉਹ ਸਾਹਮਣੇ ਕਹਿੰਦੇ ਇਸ ਵੇਲੇ ਉਹ ਮੁੰਡਾ ਕਹਿੰਦੇ ਓਏ ਕਮਲ ਅਰਜਨ ਲਈ ਆਉਂਦਾ, ਉਹ ਟਿਉਣੇ ਵਾਲਾ।
ਆਹ ਅਰਜਨ ਲਈ ਆਉਂਦਾ ਮੇਰੇ ਵੀਰੋ। ਏ ਅੱਪ
ਹੌਲੀ ਭਾਈ ਹੌਲੀ, ਹੱਜੋ ਕਲੀ। ਇਹਦਾ ਟਾਈਮ ਆ ਜੀ ਬਈ, ਸਾਈਡ ਤੇ ਕਰ ਲਓ ਜੀ, ਸਾਈਡ ਤੇ ਕਰ ਲਓ ਟਰੈਕਟਰ, ਟਾਈਮ ਆਪਾਂ ਦੱਸਣਾ ਵਾ। ਇਹਦਾ ਟਾਈਮ ਆ ਜੀ, ਤੁਸੀਂ ਲਿਖਿਆ ਕਰੋ ਜਲਦੀ ਬਈ, ਲੈ ਜਾਓ ਸਾਈਡ ਤੇ ਲੈ ਜਾਓ ਜੀ, ਧਿਆਨ ਕੇ ਰਹਿ। ਇਹਦਾ ਟਾਈਮ ਆ ਜੀ ਦੋ ਮਿੰਟ ਦਸ ਸੈਕਿੰਡ ਅਠਾਸੀ ਮਾਈਕਰੋ ਜੀ,
ਇੱਕ ਵਾਰੀ ਤਾੜੀ ਮਾਰੋ ਫੇਰ।
ਦੋ ਮਿੰਟ ਦਸ ਸੈਕਿੰਡ ਅਠਾਸੀ।
ਨਾਮ ਹੈ
ਪੰਤਾਲੀ ਗਰੁੱਪ ਵਾਲਿਆਂ ਦਾ ਨਾਮ ਟਰੈਕਟਰ ਆ,
ਹੈਲੋ ਵੀਰੇ, ਤੁਹਾਡਾ ਇੱਕ ਮੁੰਡਾ ਮੈਨੂੰ ਮਿਲਿਆ ਜੀ।
ਫਾਰਮ ਟਰੈਕ ਟਰੈਕਟਰ ਹੈ।
ਇਹਦਾ, ਕਹਿੰਦੇ ਕੀਰਤਪੁਰ ਪਿੰਡ ਹੈ, ਸਿੰਮਾ ਗਿੱਲ ਨਾਮ ਹੈ ਮੇਰੇ ਵੀਰੋ। ਇਹ ਪਹਿਲਾ ਮੈਚ ਖੇਡ ਰਿਹਾ ਮੇਰੇ ਵੀਰੋ, ਇਸ ਖੇਡ ਦੇ ਵਿੱਚ ਅੱਜ ਪਹਿਲਾ ਮੈਚ ਖੇਡ ਰਿਹਾ।
ਇਹ ਕਹਿੰਦੇ ਮੁੰਡਾ ਕੀਰਤਪੁਰ ਤੋਂ ਪੁੱਜਿਆ। ਇਹ ਕਹਿੰਦੇ ਕੀਰਤਪੁਰ ਪੰਜੌਰ ਦੇ ਲਾਗੇ ਕਰਕੇ ਪ੍ਰਸਿੱਧ ਪਿੰਡ ਆ ਮੇਰੇ ਮਿੱਤਰੋ, ਉੱਥੋਂ ਪੁੱਜਿਆ। ਤੇ ਕਹਿੰਦੇ ਮੁੰਡੇ ਦਾ ਅੱਜ ਪਹਿਲਾ ਮੁਕਾਬਲਾ। ਕਲੀ ਪਾਤੀ ਜੀ, ਸਾਈਡ ਤੇ ਹਟ ਜਾਓ ਵੀਰ ਜੀ, ਸਾਈਡ ਤੇ ਹਟ ਜਾਓ। ਮਾੜਾ ਜਿਹਾ ਇੱਧਰ ਨੂੰ ਹਟ ਜਾਓ, ਮੁੰਡੇ ਨੂੰ ਦੱਸਣ। ਹੈਲੋ ਬਾਈ, ਟਰੈਕਟਰ ਦੀ ਟਾਇਰ ਦੀ ਸ਼ੇਧ ਨੂੰ ਕਲੀ ਪਾਓ, ਸਾਨੂੰ ਪਤਾ ਲੱਗੇ ਵੀ ਪ੍ਰੋਪਰ। ਹਾਂਜੀ, ਇੱਧਰ ਜਲਦਬਾਜ਼ੀ ਨਹੀਂ ਕਰਨੀ। ਤਾਂ ਤੁਸੀਂ ਅਠਾਰਾਂ ਵੀਹ ਮੈਚ ਨੇ, ਅਠਾਰਾਂ ਵੀਹ ਮੈਚਾਂ ਦੇ ਵਿੱਚ ਕਲੀ ਪਾਉਣੀ ਹੈ, ਜਲਦਬਾਜ਼ੀ ਨਹੀਂ ਕਰਨੀ। ਕਲੀ ਦੇ ਸਹਾਰੇ ਟਾਈਮ ਫੜਿਆ ਜਾਣਾ, ਇਹ ਨੋਟ ਕਰ ਲਓ ਜੀ।
ਵਲੌਗ ਬਹੁਤ ਲੰਬਾ ਲੰਘ ਜਾਣਾ ਆਪਣਾ।
ਠੀਕ ਹੈ ਵੀਰਾ ਜੀ। ਉਹ ਕਹਿੰਦੇ ਫਾਰਮ ਟਰੱਕ ਲੈ ਕੇ ਪੁੱਜਿਆ ਮੁੰਡਾ, ਕਹਿੰਦੇ ਇਸ ਟਰੈਕਟਰ ਤੇ ਵੱਡਾ ਮਾਣ ਕਰਦਾ, ਕਹਿੰਦੇ ਇਹਨੂੰ ਬਲੂ ਹਾਰਸ ਕਹਿੰਦੇ ਆ, ਇਹਨੂੰ ਨੀਲਾ ਘੋੜਾ ਵੀ ਕਹਿ ਦਿੰਦੇ ਆ। ਇਹ ਟਰੈਕਟਰ ਕਹਿੰਦੇ ਮੇਰੇ ਵੀਰੋ ਹਰਿਆਣੇ ਦੇ ਫਰੀਦਾਬਾਦ ਵਿੱਚ ਵੱਡੀ ਗਿਣਤੀ ਦੇ ਵਿੱਚ ਤਿਆਰ ਕੀਤਾ ਜਾ ਰਿਹਾ। ਪਰ ਸਾਈਡਾਂ ਤੇ ਹਟ ਜਾਓ ਮੇਰਾ ਵੀਰ। ਉਹ ਕਹਿੰਦੇ ਸਾਹਮਣੇ ਟਰੈਕਟਰ ਇਸ ਵੇਲੇ। ਹਾਂਜੀ ਵੀਰਾ ਜੀ, ਰੈਡੀ ਹੋ? ਚਲੋ ਬਾਜੀ, ਕਲੱਚ ਤੇ ਡਾਊਨ।
ਆ ਸਾਹਮਣੇ
ਲਾਓ ਸਿੱਧਾ ਗੱਲ ਮੇਰੇ ਵੀਰੋ ਇਸ ਵੇਲੇ। ਆਓ ਕਹਿੰਦੇ ਕੀਰਤਪੁਰ ਪਿੰਡ ਆ ਪੰਜੌਰ ਦੇ ਲਾਗੇ, ਮੁੰਡਾ ਕਹਿੰਦੇ ਆਪਣੀ ਜ਼ਿੰਦਗੀ ਦਾ ਪਹਿਲਾ ਮੈਚ ਮੇਰੇ ਵੀਰੋ ਇਸ ਖੇਡ ਦਾ ਖੇਡ ਰਿਹਾ ਅੱਜ।
ਓਏ ਪਹਿਲਾ ਮੈਚ ਖੇਡਦਾ ਖੇਡ ਰਿਹਾ ਜੱਗਿਆ, ਪਰ ਕਹਿੰਦੇ ਪਹਿਲੇ ਦਿਨ ਹੀ ਓਏ ਟਰੈਕਟਰ ਦੇ ਪਿਛਲੇ ਟਾਇਰਾਂ ਨੂੰ ਮੈਨੂੰ ਕੰਬਣੀ ਰੋਗ ਜਿਹਾ ਲੱਗਦਾ ਲੱਗਦਾ, ਓਏ ਕੰਬਣੀ ਰੋਗ ਜਿਹਾ ਲੱਗਦਾ ਲੱਗਦਾ, ਕਿਉਂਕਿ ਜ਼ੋਰ ਓਏ ਦੋਨੇ ਟਾਇਰਾਂ ਨੇ ਇਕੱਠਾ ਮਾਰਨਾ ਹੁੰਦਾ। ਉਹ ਕਹਿੰਦੇ ਇਕੱਠਾ ਮਾਰਨਾ ਹੁੰਦਾ, ਫੇਰ ਗੱਲ ਬਣਦੀ ਆ। ਇਹ ਫਾਰਮ ਟਰੱਕ ਆ ਮੇਰੇ ਵੀਰੋ, ਉਹ ਕਹਿੰਦੇ ਫਾਰਮ ਟਰੱਕ ਜਾ ਰਿਹਾ।
ਆਓ ਫਾਰਮ ਅਟੈਕ ਜਾਂਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਸਿੰਮਾ ਗਿੱਲ ਮੁੰਡਾ ਕਹਿੰਦੇ ਕੀਰਤਪੁਰੀਆ, ਆਹ ਵੇਖੋ ਸਾਹਮਣੇ ਕਹਿੰਦੇ ਕਰਦਾ ਹੋਇਆ ਕਮਾਲ ਖੇਡ ਦੇ ਮੈਦਾਨ ਵਿੱਚ। ਇਹ ਕਹਿੰਦੇ ਕਮਾਲ ਹੋਈ ਪਈ ਆ, ਲੱਗਿਆ ਹੋਇਆ ਜ਼ੋਰ ਆ। ਆਹ ਦੁਨੀਆ ਕਹਿੰਦੇ ਆਨੰਦ ਮਾਣਦੀ ਆ ਮੇਰੇ ਵੀਰੋ। ਇਸ ਵੇਲੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਹੋਈ ਪਈ ਆ ਕਮਾਲ, ਹੋਈ ਪਈ ਆ ਕਮਾਲ। ਉਹ ਬੱਲੇ
ਓਏ ਬਿਲਕੁਲ ਸਿੰਪਲ ਟਰੈਕਟਰ ਆ, ਪਰ ਜੱਗਾ ਜੀ ਗੱਡੀ ਟਰੈਕਟਰ ਦੀ ਬੜੀ ਵਧੀਆ, ਟਰੈਕਟਰ ਦਾ ਪ੍ਰਦਰਸ਼ਨ ਬੜਾ ਵਧੀਆ।
ਕਹਿੰਦੇ ਟਰੈਕਟਰ ਹੌਲੀ ਹੋ ਗਿਆ ਉਰੇ, ਹੁਣ ਦੇਖਦੇ ਕਿਆ ਹੁੰਦਾ। ਆਹ ਖੜਾ ਟਰੈਕਟਰ ਉਰੇ,
ਪਰ ਕਹਿੰਦੇ ਮੁੰਡਾ ਵਿਸ਼ੇਸ਼ ਤੌਰ ਤੇ ਕੀਰਤਪੁਰ ਤੋਂ ਪੁੱਜਿਆ, ਇਸ ਵੀਰ ਦਾ ਧੰਨਵਾਦ ਕਰਦੇ ਆ।
ਆਹ ਟਰੈਕਟਰ ਹੈ, ਜਿੱਥੇ ਆਹ ਝੰਡੇ ਆ ਉੱਥੇ ਟਰੈਕਟਰ ਹੈ। ਆਹ
ਆ ਪਾਣੀ ਵਾਲੇ ਵੀਰਾਂ ਦਾ ਵੀ ਧੰਨਵਾਦ ਆ।
ਉਹ ਆ ਰਿਹਾ ਟਰੈਕਟਰ ਦੀ ਸਪੀਡ ਹੌਲੀ ਹੋ ਗਈ,
ਪਹਿਲੇ ਗੇੜੇ ਵਿੱਚ ਜ਼ੋਰ ਤਾਂ ਲੱਗਦਾ ਜੱਗਾ ਜੀ, ਪਰ ਕਹਿੰਦੇ ਦੂਜੇ ਗੇੜੇ ਟਰੈਕਟਰ ਦੀ ਜਾਨ ਸੁਖਾਲੀ ਹੋ ਜਾਂਦੀ ਆ। ਉਧਰ ਵੀਆਈਪੀ ਗੈਲਰੀ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ ਸਾਹਿਬ ਸਾਬਕਾ ਐਮਪੀ ਤੇ ਨਾਲ ਹਰਦੇਵ ਸਿੰਘ ਜੀ ਓਐਸਡੀ ਸਾਹਿਬ, ਰਣਵੀਰ ਸਿੰਘ ਜੀ ਪੂਨੀਆ, ਗੁਰਵਿੰਦਰ ਸੰਤੇ ਮਾਜਰਾ ਤੇ ਰਵੀ ਸੰਤੇ ਮਾਜਰਾ, ਇਹ ਸਾਰੇ ਮੈਂ ਮੁੱਖ ਮਹਿਮਾਨ ਜਿਹੜੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ।
ਰਹਿ ਗਿਆ ਰਹਿ ਗਿਆ ਟਰੈਕਟਰ ਰਹਿ ਗਿਆ, ਹੌਲੀ ਹੋ ਗਿਆ ਜਮਾਂ ਹੀ ਹੌਲੀ।
ਖਿੱਚ ਵੀ ਗੱਭਰੂਆ ਖਿੱਚ, ਥੋੜਾ ਜਿਹਾ ਜ਼ੋਰ ਤਾਂ ਲੱਗਣਾ, ਪਰ ਦੂਜੇ ਗੇੜੇ ਉਹ ਤੇਰੀ ਜਾਨ ਸੁਖਾਲੀ ਹੋ ਜੂਗੀ।
ਆਓ ਜਾਨ ਸੁਖਾਲੀ ਹੋ ਜੂਗੀ। ਹੁਣ ਕਹਿੰਦੇ ਫਿਰ ਸਾਹਾਂ ਦੇ ਵਿੱਚ ਸਾਹ ਪੈ ਜਾਣੇ ਆ। ਆਹ ਵੇਖੋ ਮੈਦਾਨ ਦੇ ਵਿੱਚ ਖਿੱਚਲਾ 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 ਮੁੰਡਿਆ ਖਿੱਚਲਾ। ਆਹ ਮੈਚ ਤੋਂ ਬਾਅਦ ਮੈਚ ਜਿਹੜਾ ਆਪਾਂ ਪ੍ਰੋਫੈਸਰ ਸਾਹਿਬ ਨੂੰ ਦੇਵਾਂਗੇ, ਲਾਡੀ ਬਾਈ ਪ੍ਰੋਫੈਸਰ ਸਾਹਿਬ ਨੂੰ ਮੈਚ ਦੇਵਾਂਗੇ।
ਹੈਂ ਹਾਂ,
ਧੰਨਵਾਦ ਆ ਸਾਡੇ ਮੁੱਖ ਮਹਿਮਾਨ ਪੁੱਜੇ ਹੋਏ ਆ। ਆਹ ਵੇਖੋ ਖੇਡ ਦੇ ਮੈਦਾਨ ਵਿੱਚ ਖਿੱਚਲਾ ਮੁੰਡਿਆ।
ਜੱਗਾ ਜੀ ਟੋਏ ਨਾ ਪੱਟਦੀ ਵੀਰੇ, ਉਹ ਟੋਏ ਨਾ ਪੱਟਦੀ, ਇਹ ਨੋਟ ਕਰ ਲਈ। ਜੇ ਕਿਤੇ ਟਰੈਕਟਰ ਦਬ ਗਿਆ ਉੱਥੇ ਹੀ ਰੋਕ ਲਈ, ਟੋਏ ਨਾ ਪੱਟਦੀ।
ਬੈਕ ਲੰਘ ਗਿਆ,
ਇਹ ਵੀਰੇ ਨੋਟ ਕਰ ਲਾ, ਇਹ ਨੋਟ ਕਰ ਲਾ ਭਰਾ ਬਣ ਕੇ। ਹਲੇ ਕਹਿੰਦੇ ਸਤਾਰਾਂ ਅਠਾਰਾਂ ਟਰੈਕਟਰ ਬਾਕੀ ਨੇ ਪਿੱਛੇ, ਟਾਈਆਂ ਦੀ ਫੋਟੋ ਖਿਚਾ ਦੋ ਜੀ ਮੁੰਡੇ ਨੂੰ।
ਔਰ ਰਾਜਵੀਰ ਸੰਤੇ ਮਾਜਰੇ ਵਾਲਾ ਸਾਡਾ ਵੀਰ ਪੁੱਜਿਆ ਹੋਇਆ, ਬਹੁਤ ਵੱਡਾ ਧੰਨਵਾਦ ਆ ਸਾਡਾ ਭਰਾ ਪੁੱਜਿਆ ਹੋਇਆ।
ਫੜ ਗਿਆ ਟਰੈਕਟਰ ਉੱਥੇ।
ਜੀ ਆਇਆਂ ਨੂੰ ਆਖਦੇ ਆ।
ਬਾਈ ਟੋਏ ਨਹੀਂ ਪੱਟਣੇ, ਤਿੰਨ ਹਜ਼ਾਰ ਜੁਰਮਾਨਾ ਵੀ ਆ ਟਰੈਕਟਰ ਨੂੰ, ਇਹ ਨੋਟ ਕਰ ਦਿਓ।
ਲੋ ਜੀ ਟਰੈਕਟਰ ਆ ਗਿਆ, ਬਹੁਤ ਜ਼ੋਰ ਲਾ ਕੇ ਆਇਆ ਟਰੈਕਟਰ, ਹੌਲੀ ਹੌਲੀ ਆਇਆ ਪਰ ਟਾਈਮ ਵੀ ਇਹਨੇ ਬਹੁਤ ਲਾਤਾ। ਪਹਿਲਾਂ ਪਿੱਛੇ ਫਸ ਗਈ ਸੀ ਟਰੈਕਟਰ, ਫਸ ਗਿਆ ਤਾਂ ਪਿੱਛੇ, ਹੁਣ ਨਿਕਲ ਕੇ ਆਇਆ।
ਖਿੱਚ ਖਿੱਚ ਖਿੱਚ, ਹੁਣ ਜਾਨ ਕਹਿੰਦੇ ਸੁਖਾਲੀ ਹੋ ਜਾਣੀ ਆ, ਹੁਣ ਜਾਨ ਸੁਖਾਲੀ ਹੋ ਜਾਣੀ ਆ।
ਆਹ ਗੱਡੀ ਦੇ ਵਿੱਚ ਕਹਿੰਦੇ ਵਾਧਾ ਹੋ ਗਿਆ ਮੇਰੇ ਵੀਰੋ। ਹੁਣ ਵੇਖਦੇ ਆ ਸਾਹਮਣੇ ਇਹ ਕਹਿੰਦੇ ਮੁੰਡਾ ਕਰਦਾ ਹੋਇਆ ਕਮਾਲ। ਇਸ ਵੇਲੇ ਮੈਦਾਨ ਦੇ ਵਿੱਚ ਕਹਿੰਦੇ ਪੂਰਾ ਜ਼ੋਰ ਲੱਗਿਆ ਹੋਇਆ ਹੈ।
ਉਹ ਮੈਦਾਨ ਦੇ ਵਿੱਚ ਕਹਿੰਦੇ ਪੂਰਾ ਜ਼ੋਰ ਲੱਗਿਆ ਹੋਇਆ, ਜੱਗੇ ਦੇ ਕਹਿੰਦੇ ਗਲੇ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ।
ਉਹਦੇ ਨਾਲ ਉਡੀਕ ਰਿਹਾ।
ਜਿਵੇਂ Tractor ਦਾ ਜ਼ੋਰ ਲੱਗਦਾ, ਜੱਗੇ ਦੇ ਗਲੇ ਦਾ ਜ਼ੋਰ ਲੱਗਦਾ ਰਿਹਾ। ਤੇ ਦੂਜੇ ਪਾਸੇ ਆਪਾਂ ਦੇਖੀਏ ਨਜ਼ਾਰਾ, ਇਸ ਵੇਲੇ ਫਾਰਮ ਟਰੱਕ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਆਲਾ ਦਰਜੇ ਦਾ ਪ੍ਰਦਰਸ਼ਨ ਕਰ ਰਿਹਾ।
ਉਹ ਜਾ ਰਿਹਾ
ਉਹ ਕਹਿੰਦੇ ਨੌ ਤਰੀਕ ਭੱਠਲ ਪੈਂਦੀ, ਉਹ ਕਹਿੰਦੇ ਗੱਲਾਂ ਵੱਖਰੀਆਂ ਤਿੰਨ ਜ਼ੀਰੋ।
ਲਾਡੀ ਜੀ, ਪ੍ਰੋਫੈਸਰ ਸਾਹਿਬ ਦਾ ਧੰਨਵਾਦ ਕਰ ਦਿਓ ਇੱਕ ਵਾਰੀ।
ਇੱਕ ਵਾਰੀ ਬਹੁਤ ਬਹੁਤ ਧੰਨਵਾਦ ਹੈ ਸਰਦਾਰ ਪ੍ਰੇਮ ਸਿੰਘ ਜੀ, ਪ੍ਰੋਫੈਸਰ ਸਾਹਿਬ ਚੰਦੂ ਮਾਜਰਾ ਸਾਹਿਬ ਜੀ, ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ, ਸਾਬਕਾ ਐਮਪੀ ਹਰਦੇਵ ਸਿੰਘ ਜੀ ਓਐਸਡੀ, ਰਣੀਤ ਸਿੰਘ ਜੀ ਪੂਨੀਆ ਤੇ ਨਾਲ ਗੁਰਵਿੰਦਰ ਸਿੰਘ ਜੀ ਸੰਤੇ ਮਾਜਰਾ ਤੇ ਰਵੀ ਸੰਤੇ ਮਾਜਰਾ, ਇਹਨਾਂ ਭਰਾਵਾਂ ਦਾ ਧੰਨਵਾਦ ਹੈ।
ਆ, ਜ਼ਿਆਦਾ ਟਾਈਮ ਲਾ ਗਿਆ ਇਹ ਫਸਣ ਕਰਕੇ ਟਾਈਮ। ਹਾਂ, ਆ ਇੱਕ ਮਿੰਟ ਦੇ ਹੋਏ ਐ ਦੀ, ਤਿੰਨ ਮਿੰਟ ਦੀ ਪਹਿਲਾਂ ਲਾ ਲੈ, ਤਿੰਨ ਮਿੰਟ ਪਹਿਲਾਂ ਲੱਗੇ ਤੇ।
ਅਦਰ ਇੱਕ ਹਜ਼ਾਰ ਸਿੰਮਾ ਗਿੱਲ ਪਰ ਸਾਡੇ ਭਰਾ, ਇਹਨਾਂ ਦਾ ਨਾਮ ਪੁੱਛੋ ਜੀ ਕੀ ਹੈ, ਉਹਨਾਂ ਵੱਲੋਂ ਜਿਹੜਾ ਇੱਕ ਹਜ਼ਾਰ ਹੈ ਸਿੰਮੇ ਗਿੱਲ ਵੱਲੋਂ ਆ Tractor ਦੇ ਲਈ ਇੱਕ ਹਜ਼ਾਰ ਦੇ ਮਾਨ। ਕਲੀ ਵਾਲਾ ਕਲੀ ਨਹੀਂ ਪਾਉਂਦਾ, ਮੈਨੂੰ ਨਹੀਂ ਲੱਗਦਾ ਉਹ ਕਿੱਥੇ ਘੁੰਮਦਾ, ਪਰ ਵੀ ਇੱਥੋਂ ਟਾਈਮ ਫੜ ਲੂ।
ਕਲੀ ਵਾਲਿਆ ਇੱਥੋਂ ਟਾਈਮ ਫੜਨਾ, ਕਲੀ ਵਾਲਿਆ ਕਿੱਥੇ ਧਿਆਨ ਆ ਇਹ ਆਪੋ।
ਚੱਲ
ਲਾਓ ਸਾਹਮਣੇ ਮੇਰੇ ਵੀਰੋ, ਇਹ ਗੱਗੀ ਬਾਂਸਰਾ ਕਹਿੰਦੇ ਜੁਗਾਨਾ ਜੁਗਾਨਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਲਈ ਆਉਂਦਾ। ਇਹਦਾ ਬਹੋੜਾ ਪਿੰਡ ਹੈ।
ਗੱਗੀ ਬਾਂਸਲਾ
ਆਹ ਮੁੰਡਾ ਕਹਿੰਦੇ ਕੁੰਡੀਆਂ ਮੁੱਛਾਂ ਵਾਲਾ ਜਾਂਦਾ। ਅਵਤਾਰ ਮੌਣੀ, ਉਹਨਾਂ ਦਾ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ, ਧੰਨਵਾਦ ਆ ਅਵਤਾਰ ਸਿੰਘ ਮੌਣੀ ਵਾਲੇ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਹੈ।
ਉਹ ਕਹਿੰਦੇ ਮੁੰਡਾ ਕੁੰਡੀਆਂ ਮੁੱਛਾਂ ਵਾਲਾ ਜਾਂਦਾ ਮੇਰੇ ਮਿੱਤਰੋ। ਇਹਨੇ ਕਹਿੰਦੇ ਅੱਜ ਆਹ Tractor ਨੂੰ ਕਹਿੰਦੇ ਨਵਾਂ ਨਾਮ ਦੇਤਾ ਜੁਗਾਨਾ ਦੇ ਨਾਂ ਦੇ ਨਾਲ। ਕਹਿੰਦੇ ਆਹ Tractor ਆਉਣ ਵਾਲੇ ਖੇਡ ਮੇਲਿਆਂ ਤੇ ਓਏ ਆਹ ਨਾ ਗੂੰਜਿਆ ਕਰਨਾ ਜੱਗਿਆ ਗੱਗੀ ਬੰਸਲਾ।
ਆਓ ਕਹਿੰਦੇ ਨਵਾਂ ਨਾਂ ਰੱਖ ਦਿੱਤਾ ਗੱਭਰੂ ਨੇ, ਨਵਾਂ ਨਾਮ ਰੱਖ ਦਿੱਤਾ, ਜੁਗਾਨਾ ਦੇ ਨਾਂ ਨਾਲ ਜਾਣਿਆ ਜਾਂਦਾ ਆਹ Tractor ਮੇਰੇ ਵੀਰੋ ਖੇਡ ਦੇ ਮੈਦਾਨ ਵਿੱਚ।
ਉਹ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਪ੍ਰਦਰਸ਼ਨ ਕਰ ਰਿਹਾ, ਪਰ ਉਧਰ ਕਹਿੰਦੇ ਮੁੰਡਾ ਕੰਬਾਲੀ ਵਾਲਾ ਜੋਤ ਵੀ ਪੁੱਜਿਆ ਹੋਇਆ, ਨਾਲ ਕਹਿੰਦੇ ਸੁੱਖਾ, ਨਾਲ ਕਹਿੰਦੇ ਤਾਊ ਮਾਜਰੇ ਵਾਲਾ ਕਿੱਲਾ, ਉਹ ਗੱਲਾਂ ਟਿਕਾਣੇ ਲੱਗੇ ਹੋਈਆਂ ਨੇ। ਉਧਰ ਕਹਿੰਦੇ ਕਮਲ ਮਾਵੀ ਬੈਠਾ, ਉਹ ਜੌਂਡੀਅਰ ਦੇ ਉੱਤੇ ਵੱਡਾ ਮਾਣ ਕਰਦਾ ਮੁੰਡਾ, ਪਰ ਗਰਾਊਂਡ ਦੇ ਵਿੱਚ ਉਹ ਕਹਿੰਦੇ ਬਹੋੜੇ ਵਾਲਾ, ਉਹ ਕਹਿੰਦੇ ਸੋਨਾ ਲਿਖਿਆ ਜੁਗਾਨਾ ਆ ਰਿਹਾ ਵੀ ਗੱਭਰੂਆ।
ਆਹ ਜੁਗਾਨਾ ਆ ਰਿਹਾ,
ਲਾਟ ਮਾਰ ਰਿਹਾ ਲਾਟ।
ਹੋਈ ਜਾਂਦੀ ਆ।
ਉਹ ਦੁਨੀਆ ਇਸ ਖੇਡ ਤੇ ਦਿਆਲ ਹੋਈ ਜਾਂਦੀ ਆ।
ਆਹ ਮੁੰਡਾ ਕੁੰਡੀਆਂ ਮੁੱਛਾਂ ਵਾਲਾ ਕਰਦਾ ਹੋਇਆ ਕਮਾਲ ਮੇਰੇ ਵੀਰੋ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਜੁਗਾਨਾ ਕਹਿੰਦੇ ਨੱਚਦਾ ਹੀ ਫਿਰਦਾ।
ਅੱਜ ਗਾਨਾ ਨੱਚਦਾ ਹੀ ਫਿਰਦਾ।
ਓਏ ਨੱਚਦਾ ਨਹੀਂ ਫਿਰਦਾ, ਨਾਲ ਟਰਾਲੀ ਨੂੰ ਵੀ ਨਚਾਉਂਦਾ ਹੀ ਫਿਰਦਾ, ਨਾਲ ਟਰਾਲੀ ਨੂੰ ਵੀ ਨਚਾਉਂਦਾ ਹੀ ਫਿਰਦਾ। ਉਹ ਸੋਨਾਲੀਕਾ ਕਹਿੰਦੇ ਗੱਲਾਂ ਵੱਖਰੀਆਂ ਨੇ ਕਿ ਪੱਚੀ ਗਿਆਰਾਂ ਵੇਚ ਕੇ ਬਾਪੂ ਓਏ ਸੋਨਾਲੀਕਾ ਲੈਣਾ ਏ, ਖੇਤਾਂ ਵਿੱਚ ਕੰਮ ਕਰਦਾ ਦੁੱਗਣਾ, ਓਏ ਇਹ ਜੱਟਾਂ ਦਾ ਕਹਿਣਾ ਏ, ਪੱਚੀ ਗਿਆਰਾਂ ਵੇਚ ਕੇ ਬਾਪੂ
ਆਹ ਸੋਨਾਲੀਕਾ ਲੈਣਾ ਏ ਕਿ ਖੇਤਾਂ ਵਿੱਚ ਕੰਮ ਕਰਦਾ ਦੁੱਗਣਾ, ਇਹ ਜੱਟਾਂ ਦਾ ਗਹਿਣਾ ਏ, ਇਹ ਜੱਟਾਂ ਦਾ ਗਹਿਣਾ ਮੇਰੇ ਵੀਰੋ। ਉਹ ਵੇਖੋ ਸੋਨਾਲੀਕਾ ਜਗਾਨਾ।
ਹੈਂ
ਉਹ ਕਹਿੰਦੇ ਜਗਾਨਾ, ਉਹ ਸਾਹਮਣੇ ਕਹਿੰਦੇ ਉੱਚੀ।
Tractor. ਲੋ ਜੀ, ਕਹਿੰਦੇ ਅਗਲੇ ਟਰੈਕਟਰ ਆ ਗਿਆ, ਮੇਰੇ ਖਿਆਲ ਨਾਲ ਇਹ ਸੱਤਵਾਂ ਏ। ਇੱਧਰ ਚੱਲ ਰਿਹਾ ਸਾਡਾ ਠੰਡਾ ਤੇ ਇੱਧਰ ਆ ਟਰੈਕਟਰ ਦਾ ਧੂਆਂ ਚੱਕੋ ਜੀ।
ਸ੍ਰੀ ਫਤਿਹਗੜ੍ਹ ਸਾਹਿਬ ਨਿਊ ਅਰਜਨ ਮੇਰੇ ਵੀਰੋ, ਜਿਹੜਾ ਹੁਣ ਮੈਦਾਨ ਦੇ ਵਿੱਚ ਦੌੜਨ ਜਾ ਰਿਹਾ ਹੈ। ਥੋੜਾ ਥੋੜਾ ਸਾਈਡਾਂ ਤੇ ਹੋ ਜਾਈਏ ਵੀਰ ਜੀ, ਆਪਾਂ ਥੋੜਾ ਥੋੜਾ ਸਾਈਡਾਂ ਤੇ ਹਟ ਜਾਈਏ। ਆਰ ਕਿੰਗ ਸਾਊਂਡ ਸਰਵਿਸ ਵੀਰੇ, ਆਵਾਜ਼ ਖੋਲਦੇ ਭਰਾਵਾ ਇਹਦੀ, ਹੁਣ ਜਿੰਨੀ ਵੀ ਖੁੱਲਦੀ ਆ ਖੋਲਦੇ। ਧੰਨਵਾਦ ਆ, ਬਹੁਤ ਪਿਆਰੀ ਸਾਊਂਡ ਆ ਆਰ ਕਿੰਗ ਸਾਊਂਡ ਸਰਵਿਸ ਵੀਰ ਦਾ ਬਹੁਤ ਵੱਡਾ ਧੰਨਵਾਦ ਆ, ਕਿਉਂਕਿ ਤੁਹਾਡੇ ਨਾਲ ਹੀ ਆ ਭਰਾਵੋ।
ਕਿੰਨਵਾਂ ਟਰੈਕਟਰ ਆ? ਸੱਤਵਾਂ।
ਬਹੁਤ ਪਿਆਰੀ ਸਾਊਂਡ, ਧੰਨਵਾਦ ਆ ਵੀਰ ਦਾ।
ਸੱਤਵਾਂ ਟਰੈਕਟਰ ਆ ਗਿਆ।
ਹੈਲੋ, ਆਹ ਟਰੈਕਟਰ ਜੀ ਕਹਿੰਦੇ ਸ਼੍ਰੀ ਫਤਿਹਗੜ੍ਹ ਸਾਹਿਬ ਅਰਜਨ ਨਿਊ, ਇਹ ਵੀ ਜਕਾਰੇ ਦੀ ਰਵਾਨਗੀ ਲੈਣ ਅੱਗੇ ਵਾਧਾ। ਬੋਲੇ ਸੋਨਹਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਲਾਲ ਸਾਹਮਣੇ ਮੇਰੇ ਵੀਰੋ, ਸ੍ਰੀ ਫਤਿਹਗੜ੍ਹ ਸਾਹਿਬ ਨਿਊ ਅਰਜਨ ਦੀ ਗੱਲ ਹੋ ਰਹੀ ਹੈ। ਆਓ ਵੇਖੋ, ਕਹਿੰਦੇ ਮੁੰਡਾ ਕਮਾਲ ਕਰਦਾ ਹੋਇਆ, ਕਮਾਲ ਕਰਦਾ ਹੋਇਆ ਮੇਰੇ ਵੀਰੋ। ਐਨ ਕਹਿੰਦੇ ਪੰਜਾਬੀਆਂ ਦੀ ਮਹਿਬੂਬ ਖੇਡ ਆ, ਨਵੀਂ ਖੇਡ ਆ। ਇਸ ਵੇਲੇ ਕਹਿੰਦੇ ਮੈਦਾਨ ਦੇ ਵਿੱਚ ਖਿੱਚਣਾ ਪੈਣਾ, ਗੱਲ ਤਾਂ ਬਣਦੀ ਹੈ।
ਆ ਗਿਆ, ਛੱਡ ਗਿਆ, ਛੱਡ ਗਿਆ।
ਬਲਕਾਰ ਸਿੰਘ ਜੀ ਸਰਪੰਚ ਸਾਹਿਬ ਦਸਾਰਨਾ ਪੰਜ ਸੌ ਦੇ ਵੱਡੇ ਮਾਨ ਭੇਜਦੇ ਨੇ, ਵੀਰਾਂ ਦਾ ਦਿਲੋਂ ਧੰਨਵਾਦ ਹੈ।
ਕੁਛ ਹੋਇਆ ਉਰੇ, ਕੁਛ ਹੋ ਗਿਆ। ਆ ਲਾਟ ਕੱਢਦਾ,
ਬਲਕਾਰ ਸਿੰਘ ਜੀ ਸਰਪੰਚ ਸਾਹਿਬ ਦਸਾਰਨਾ ਪਿੰਡ, ਕਹਿੰਦੇ ਪੰਜ ਸੌ ਦੇ ਵੱਡੇ ਮਾਨ ਬੋਲਾਂ ਦੇ ਲਈ।
ਫਟ ਗਿਆ। ਆ ਜਾ ਕੇ ਉੱਪਰ ਨੂੰ ਆਇਆ।
ਉਧਰ ਕਹਿੰਦੇ ਸੋਨੀ, ਕਹਿੰਦੇ ਸੱਜੂ ਮਾਧਵਾ ਨਾਲ ਮੱਥਾ ਹੋਏ ਗੱਭਰੂਆ, ਇਹ ਮੇਰਾ ਕਹਿੰਦੇ ਯੂਪੀ ਦਾ ਯਾਰ ਆ, ਵਿਸ਼ੇਸ਼ ਕਰਕੇ ਦਿੱਤੇ ਆ ਮੰਨੇ ਪਿੰਡ ਵਾਲਾ।
ਲੋ ਜੀ, ਇੱਕ ਟਰੈਕਟਰ ਦਾ ਛੱਡ ਗਿਆ, ਉਹ ਫਟ ਗਿਆ, ਪਤਾ ਨਹੀਂ ਕਿਆ ਹੋਇਆ, ਲਾਟ ਲੱਗ ਗਿਆ ਸੀ ਮਾਰਨ, ਉਹਦੇ ਕਰਕੇ ਉਹਨੂੰ ਇੱਕ ਗੇੜੇ ਬਾਈ ਕੱਢਣਾ ਪਿਆ।
ਤੇ ਉਧਰ ਤੀਜੇ ਨਾਮ ਦੇ ਲਈ ਕਿਰਨ ਫੈਦਵਾਨ ਕੈਨੇਡਾ, ਜਗਤਾਰ ਕੈਨੇਡਾ, ਕਹਿੰਦੇ ਦਾਸ ਪਰਿਵਾਰ ਦਾ ਸਾਡਾ ਵੀਰ, ਤੇ ਨਾਲ ਕਹਿੰਦੇ ਤਰਨ।
ਪੂਰਾ ਵੀ ਨਹੀਂ ਹੋਇਆ, ਥੋੜਾ ਰਹਿ ਗਿਆ ਤਾਂ ਪੂਰਾ ਆਉਣ ਨੂੰ, ਹੋਇਆ ਨਹੀਂ ਪੂਰਾ। ਹੁਣ ਦੇਖਦੇ ਅੱਗੇ।